ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਸੋਰਠ ਮਹਿਲਾ ਪੰਜਵਾਂ, ਸ੍ਰੀ ਗੁਰੂ ਅਰਜਨ ਦੇਵ ਜੀ ਪਾਸੋਂ ਉਚਾਰੀ ਹੋਈ ਬਾਣੀ ਵਿੱਚੋਂ ਸ਼ਬਦ ਹੈ Gurbani Gaveh Bhai ਉਹ ਸਫਲ ਸਦਾ ਸੁਖਦਾਈ। ਤੇ ਇਸ ਸ਼ਬਦ ਨੂੰ ਆਪਾਂ ਬਹੁਤ ਹੀ ਆਸਾਨ ਅਤੇ ਮਿੱਠੀ ਧੁਨ ਤੇ ਕਰਨ ਜਾ ਰਹੇ ਹਾਂ। ਤੇ ਜਦੋਂ ਵੀਰਾਂ ਦੇ ਸਕੇਲ ਤੇ ਆਪਾਂ ਇਸ ਸ਼ਬਦ ਨੂੰ ਗਾਇਨ ਕਰਦੇ ਹਾਂ ਤਾਂ ਮੱਧ ਸਪਤਕ ਵਿੱਚ ਸਾ, ਸ਼ੁੱਧ ਰੇ, ਸ਼ੁੱਧ ਗਾ, ਸ਼ੁੱਧ ਮਾ, ਪਾ, ਸ਼ੁੱਧ ਧਾ। ਇਸ ਤੋਂ ਬਾਅਦ ਨੀ ਕੋਮਲ ਅਤੇ ਨੀ ਸ਼ੁੱਧ ਦੋਨੋਂ ਹੀ ਲੱਗਦੇ ਹਨ। ਤੇ ਤਾਰ ਸਪਤਕ ਵਿੱਚ ਸਾ ਅਤੇ ਸ਼ੁੱਧ ਰੇ, ਇੱਥੇ ਤੱਕ ਸ਼ਬਦ ਦਾ ਚੱਲਣ ਹੈ। ਤੇ ਦੇਖਦੇ ਹਾਂ ਪਹਿਲਾਂ ਸਥਾਈ ਅਤੇ ਫਿਰ ਸਿੱਖਦੇ ਹਾਂ ਸਥਾਈ ਨੂੰ ਅਤੇ ਅੰਤਰੇ ਨੂੰ। Gurbani Gaveh Bhai ਉਹ ਸਫਲ ਸਦਾ ਸੁਖਦਾਈ। Gurbani Gaveh Bhai ਉਹ ਸਫਲ ਸਦਾ ਸੁਖਦਾਈ। ਉਹ ਸਫਲ ਸਦਾ ਸੁਖਦਾਈ, ਉਹ ਸਫਲ ਸਦਾ ਸੁਖਦਾਈ। ਉਹ ਸਫਲ ਸਦਾ ਸੁਖਦਾਈ, ਉਹ ਸਫਲ ਸਦਾ ਸੁਖਦਾਈ। Gurbani Gaveh Bhai ਉਹ ਸਫਲ ਸਦਾ ਸੁਖਦਾਈ। ਤੇ ਹੁਣ ਦੇਖਦੇ ਹਾਂ ਕੱਲੇ ਕੱਲੇ ਸੁਰ ਤੇ। Gurbani Gaveh, Gurbani Gaveh Bhai ਉਹ ਸਫਲ ਸਦਾ ਸੁਖਦਾਈ। Gurbani Gaveh Bhai ਉਹ ਸਫਲ ਸਦਾ ਸੁਖਦਾਈ। ਫਿਰ ਇਸ ਤੋਂ ਬਾਅਦ ਉਹ ਸਫਲ, ਉਹ ਸਫਲ ਸਦਾ ਸੁਖਦਾਈ।
ਉਹ ਸਫਲ ਸਦਾ ਸੁਖਦਾਈ, ਉਹ ਸਫਲ ਸਦਾ ਸੁਖਦਾਈ, ਉਹ ਸਫਲ ਸਦਾ ਸੁਖਦਾਈ, ਉਹ ਸਫਲ ਸਦਾ ਸੁਖਦਾਈ। ਤੇ ਦੂਸਰੇ ਅੰਦਾਜ਼ ਵਿੱਚ ਇਸ ਨੂੰ ਗਾਇਨ ਕਰਨਾ ਹੈ। ਉਹ ਸਫਲ ਸਦਾ ਸੁਖਦਾਈ, ਬਸ ਥੋੜਾ ਜਿਹਾ ਇੱਥੇ ਫਰਕ ਹੈ। ਸਦਾ ਸੁਖਦਾਈ, ਉਹ ਸਫਲ ਸਦਾ ਸੁਖਦਾਈ, ਉਹ ਸਫਲ ਸਦਾ ਸੁਖਦਾਈ। ਇਸ ਤੋਂ ਬਾਅਦ ਸੇਮ ਆ ਜਾਂਦਾ ਹੈ, Gurbani Gaveh Bhai ਉਹ ਸਫਲ ਸਦਾ ਸੁਖਦਾਈ। ਤੇ ਇਸ ਤੋਂ ਬਾਅਦ ਆਪਾਂ ਅੰਤਰਾ ਦੇਖਦੇ ਹਾਂ। ਗੁਰ ਪੂਰੈ ਪੂਰੀ ਕੀਨੀ, ਬਖਸ਼ ਆਪਣੀ ਕਰ ਦੀਨੀ। ਗੁਰ ਪੂਰੈ ਪੂਰੀ ਕੀਨੀ, ਬਖਸ਼ ਆਪਣੀ ਕਰ ਦੀਨੀ। ਤੇ ਅੰਤਰੇ ਦੀ ਦੂਸਰੀ ਪੰਕਤੀ ਸੇਮ ਇਸੇ ਤਰੀਕੇ ਨਾਲ ਆਣੀ ਹੈ। ਪਹਿਲਾਂ ਆਪਾਂ ਇਸ ਪੰਕਤੀ ਨੂੰ ਦੇਖਦੇ ਹਾਂ। ਗੁਰ ਪੂਰੈ ਪੂਰੀ ਕੀਨੀ, ਬਖਸ਼ ਆਪਣੀ ਕਰ ਦੀਨੀ। ਸੇਮ ਇਸੇ ਤਰੀਕੇ ਨਾਲ। ਨਿਤ ਆਨੰਦ ਸੁਖ ਪਾਇਆ, ਥਾਵ ਸਗਲੇ ਸੁਖੀ ਵਸਾਇਆ। ਨਿਤ ਆਨੰਦ ਸੁਖ ਪਾਇਆ, ਥਾਵ ਸਗਲੇ ਸੁਖੀ ਵਸਾਇਆ। ਇਸ ਤੋਂ ਬਾਅਦ ਉਹ ਸਫਲ ਸਦਾ ਸੁਖਦਾਈ, ਉਹ ਸਫਲ ਸਦਾ ਸੁਖਦਾਈ। ਤੇ ਦੂਸਰੀ ਵਾਰ ਜਦੋਂ ਇਸ ਗਾਇਨ ਕਰਨਾ, ਥੋੜਾ ਜਿਹਾ ਗਾਇਨ ਦਾ ਅੰਦਾਜ਼ ਚੇਂਜ ਹੈ, ਜਿਸ ਤਰ੍ਹਾਂ ਪਹਿਲਾਂ ਦੱਸਿਆ ਸੀ। ਉਹ ਸਫਲ ਸਦਾ ਸੁਖਦਾਈ, ਉਹ ਸਫਲ ਸਦਾ ਸੁਖਦਾਈ, ਇਸ ਤੋਂ ਬਾਅਦ ਸੇਮ ਆ ਜਾਂਦਾ ਹੈ ਸਥਾਈ। Gurbani Gaveh Bhai, ਉਹ ਸਫਲ ਸਦਾ ਸੁਖਦਾਈ। ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਸਿੱਖ ਸਕੋਗੇ, ਜੋ ਕਿ ਅਗਲੇ ਅੰਤਰੇ ਬਿਲਕੁਲ ਸੇਮ ਇਸੇ ਤਰੀਕੇ ਨਾਲ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।